ਸਤਿ ਪੁਰੀ ਵਿੱਚ ਬਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਦੇ 350 ਸਾਲਾ ਸ਼ਹੀਦੀ ਸਮਾਗਮ ਤੇ ਸੰਬੰਧ ਵਿੱਚ ਆਪਾਂ ਸਾਰੇ ਇਕੱਠੇ ਹੋਏ ਆਂ ਸਿੱਖੋਂ ਜੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਇੱਕ ਛੋਟਾ ਜਿਹਾ ਧਰਮ ਹੈ ਮਤਲਬ ਨੰਬਰ ਬਹੁਤ ਘੱਟ ਹੈ ਦੂਜੇ ਧਰਮਾਂ ਨਾਲੋਂ ਪਰ ਸਿੱਖ ਧਰਮ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਤੇ ਆਪਾਂ ਨੂੰ ਇੱਕ ਬਹੁਤ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਸਿੱਖ ਕੌਮ ਇੱਕ ਮਿਹਨਤੀ ਕੌਮ ਹੈ ਦੁਨੀਆਂ ਦੇ ਹਰ ਕੋਨੇ 'ਚ ਬਸੀ ਹੈ ਤੇ ਪਰ ਜਿੱਥੇ ਵੀ ਬਸੀ ਹੈ ਮਿਹਨਤ ਕਰਕੇ ਉਹਨਾਂ ਨੇ ਆਪਣਾ ਨਾਂ ਕਮਾਇਆ ਹੈ ਤੁਸੀਂ ਦੁਨੀਆਂ ਚਲੇ ਜਾਓ ਕਿਸੇ ਤੁਸੀਂ ਕਿਸੇ ਜਗ੍ਹਾ ਤੁਸੀਂ ਸਿੱਖ ਨੂੰ ਮੰਗਦੇ ਨਹੀਂ ਦੇਖੋਗੇ ਦਿੰਦੇ ਦੇਖੋਗੇ ਸੇਵਾ ਕਰਦੇ ਦੇਖੋਗੇ ਕਿਹੜੀ ਸ਼ਹਾਦਤ ਦਿੱਤੀ ਗਈ ਉਹਦੇ ਦੇ ਹਸ ਪਰੇ ਤੁਸੀਂ ਜਾਣਦੇ ਹੀ ਹੋ ਭੁੰਦਰ ਸਾਹਿਬ ਨੇ ਤੇ ਸਾਰੇ ਇੱਥੇ ਜੋ ਪਤੰਤੇ ਲੋਕ ਆ ਉਹਨਾਂ ਨੇ ਦੱਸਿਆ ਪਰ ਮਕਸਦ ਕੀ ਸੀ ਮੈਨੂੰ ਲੱਗਦੀ ਐ ਜਾ ਐਗਜ਼ਾਮਪਲ ਦੁਨੀਆ 'ਚ ਨਹੀਂ ਹੋਣਾ ਕਿ ਇੱਕ ਧਰਮ ਦੇ ਗੁਰੂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ ਦੁਨੀਆ ਵਿੱਚ ਧਰਮ ਦੀਆਂ ਲੜਾਈਆਂ ਚੱਲ ਰਹੀਆਂ ਕਿਸੇ ਮੁਲਕ ਵਿੱਚ ਹਿੰਦੂ ਤੇ ਕ੍ਰਿਸਚੀਅਨਾਂ ਵਿੱਚ ਲੜਾਈ ਚੱਲ ਰਹੀ ਹੈ ਕਿਸੇ ਮੁਲਕ ਵਿੱਚ ਦੂਜੇ ਇੱਕ ਧਰਮ ਦੇ ਦੂਜੇ ਦੀ ਲੜਾਈ ਚੱਲ ਰਹੀ ਹੈ ਆਪਣਾ ਦੇਸ਼ ਦੇਖ ਲਈ ਆਪਣੇ ਦੇਸ਼ ਹਿੰਦੁਸਤਾਨ ਦੁਨੀਆ ਦੇ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ ਪਰ ਸਿਆਸੀ ਪਾਰਟੀਆਂ ਆ ਗਈਆਂ ਜਿਹੜਾ ਸਿਆਸੀ ਲਾਭ ਪਲਣ ਵਾਸਤੇ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਲੱਗ ਗਿਆ ਦੇਖੋ ਕਿੰਨੀ ਮਾੜੀ ਗੱਲ ਹੈ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਕੌਮ ਦੀ ਜਥੇਬੰਦੀਆਂ ਜਿਹੜੀ ਕੌਮ ਇਕੱਠੀ ਹੈ ਉਈ ਕੌਮ ਤਕੜੀ ਹੈ ਕਿਤੇ ਕਿਤੇ ਦੁੱਖ ਹੁੰਦਾ ਕਿ ਇਹ ਜਿਆ ਐਗਜ਼ਾਮਪਲ ਮਤਲਬ ਆਪਣੀ ਕੌਮ ਚ ਹੈ ਕਿ ਆਪਣੇ ਲੋਕ ਆਪਣੀਆਂ ਜਥੇਬੰਦੀਆਂ ਦੇ ਖਿਲਾਫ ਰੋਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਆ ਪਰ ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹਣਾ ਹੈ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਗੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਰੰਗਾ ਤੇ ਮੈਂ ਸਟੇਜ ਤੇ ਵੋਹ ਨਹੀਂ ਸਕਦਾ ਕੈਜੀਆਂ ਬੇਅਦਬੀ ਕਰਦੇ ਸੀ ਆਪਣੀ ਕੌਮ ਨੇ ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ ਉਹਨਾਂ ਮਹੰਤਾਂ ਤੋਂ ਜਿਹੜੇ 24 ਘੰਟੇ ਆਪਣੀ ਸੰਸਥਾ ਨੂੰ ਆਪਣੇ ਲੋਕ ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਕਿਸ ਲਈ ਬਣਾਈ ਗਈ ਇਸ ਸੰਗਤ ਨੂੰ ਪਤਾ ਹੀ ਆ ਪਰ ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹਣਾ ਹੈ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਗੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕੈਜੀਆਂ ਬੇਅਦਬੀ ਕਰਦੇ ਸੀ ਆਪਣੀ ਕੌਮ ਨੇ ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ ਆਪਣੇ ਲੋਕ ਉਹਨਾਂ ਲੀਡਰਸ਼ਿਪ ਕਿੰਨੀ ਸਿਆਣੀ ਸੀ ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ ਅੱਗੇ ਤੋਂ ਨਾ ਹਮਲਾ ਹੋਏ ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਜਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ ਦੇਖੋ ਜਿਹੜਾ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸਰ ਸੀਸ ਕੁਰਬਾਨ ਕਰਤੀ ਆਪਣੀ ਸ਼ਹਾਦਤ ਦੇ ਦਿੱਤੀ ਅੱਜ ਉਸੇ ਧਰਮ ਨੂੰ ਕਮਜ਼ੋਰ ਕਰਨ ਤੇ ਤਾਕਤਾਂ ਲੱਗੀਆਂ ਹਲੇ ਵੀ ਆਪਾਂ ਜਾਗੇ ਨਹੀਂ ਹੈ ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਕਿਉਂ ਦਿੱਤਾ ਗਿਆ ਸੀ ਕਿ ਕਿਸੇ ਵੀ ਧਰਮ ਨੇ ਤਕੜੇ ਰਹਿਣਾ ਤੇ ਉਹਦੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ ਹੁਣ ਤੁਹਾਡੇ ਸਾਹਮਣੇ ਆ ਸਿਧਾਂਤ ਆਪਾਂ ਉਹ ਸਿਧਾਂਤ ਤੋਂ ਆਪਾਂ ਪਿੱਛੇ ਚਲੇ ਗਏ ਤੇ ਆਪਣੀਆਂ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਹੋਇਆ ਕੀ ਜਿਸ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਦੀ ਕੁਰਬਾਨੀਆਂ ਦਿੱਤੀਆਂ ਅੱਜ ਉਸੇ ਧਰਮ ਨੂੰ ਖਤਮ ਕਰਨ ਤੇ ਤਾਕਤਾਂ ਚੱਲ ਪਈਆਂ ਆਪਣੇ ਗੁਰੂ ਘਰਾਂ ਦੇ ਆਪਣੀ ਮਰਿਆਦਾ ਹੈ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਖਾਲਸਾ ਪੰਥੀ ਕਰਦਾ ਹੈ ਭਾਵੇਂ ਐ ਜੀ ਪੀ ਸੀ ਵੀ ਖਾਲਸਾ ਪੰਥ ਦਾ ਰੂਪ ਹੈ ਬੋਟਾ ਨਹੀਂ ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਰੂਪ ਹੈ ਖਾਲਸਾ ਪੰਥ ਦਾ ਕਿਉਂਕਿ ਹਰ ਸਿੱਖ ਆਪਣਾ ਯੋਗਦਾਨ ਦੇ ਕੇ ਵੋਟ ਪਾ ਕੇ ਕਰਦਾ ਹੈ ਸ਼੍ਰੋਮਣੀ ਜਿਹੜਾ ਹ ਤੱਕ ਹਜ਼ੂਰ ਸਾਹਿਬ ਜੀ ਦੀ ਕਮੇਟੀ ਬਣਾਈ ਬੜੀ ਸੋਚ ਸਮਝ ਕੇ ਆਪਣੇ ਬਜ਼ੁਰਗਾਂ ਨੇ ਬਣਾਈ 50 ਸਾਲ ਤੋਂ ਵੱਧ ਹੋ ਗਏ ਹੋਣੇ ਆ ਉਸ ਕਮੇਟੀ ਕਿਵੇਂ ਸੀ ਉਸ ਕਮੇਟੀ ਦੇ ਮੈਂਬਰ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੇ ਹੁੰਦੇ ਸੀ ਚੀਫ ਕਾਲਸਾ ਦਵਾਨ ਦੇ ਮੈਂਬਰ ਹੁੰਦੇ ਸੀ ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਚੁਣੇ ਜਾਂਦੇ ਆ ਹਿੰਦੁਸਤਾਨ ਵਿੱਚੋਂ ਉਹਨਾਂ ਚੋਂ ਮੈਂਬਰ ਉੱਥੇ ਕਮੇਟੀ 'ਚ ਪਾਏ ਜਾਂਦੇ ਸੀ ਜਿਹੜੀ ਮਹਾਰਾਸ਼ਟਰ ਸਰਕਾਰ ਦੇ ਮਹਾਰਾਸ਼ਟਰ ਦੇ ਵਿੱਚੋਂ ਕੋਈ ਸਿੰਘ ਸੰਭਾਵਾ ਹੈ ਉਹਨਾਂ ਦੇ ਨਮਾਇंदे ਆਉਂਦੇ ਸੀ ਬਾਕੀ ਸਾਊਥ ਇੰਡੀਆ ਜੋ ਵੋਟਾ ਪੈ ਕੇ ਨਮਾਇंदे ਚੁਣ ਕੇ ਉਹ ਕਮੇਟੀ ਬਣਾਈ ਸੀ ਜਿਹੜੀ ਸੇਵਾ ਸੰਭਾਲ ਰਹੀ ਸੀ ਹੁਣ ਉਸੇ ਮੈਂ ਵਾਪਸ ਉੱਥੇ ਆ ਰਿਹਾ ਹਾਂ ਤੁਸੀਂ ਆਪਣੀ ਤਾਕਤ ਕਮਜ਼ੋਰ ਕੀਤੀ ਉਹਨਾਂ ਨੇ ਬਹਾਨਾ ਲੱਭ ਲਿਆ ਹੁਣ ਕੀ ਹੋ ਗਿਆ ਸ਼੍ਰੋਮਣੀ ਜਿਹੜੇ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਅੱਜ ਖਾਲਸਾ ਪੰਥ ਦੀ ਮੈਨੇਜਮੈਂਟ ਕੋਲ ਨਹੀਂ ਐ ਅੱਜ ਮਹਾਰਾਸ਼ਟra ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਬਜ਼ਾ ਹੋ ਗਿਆ ਉਹਨਾਂ ਦਾ ਤੇ ਹੁਣ ਕਮੇਟੀ ਕੀ ਐ ਮਹਾਰਾਸ਼ਟra ਸਰਕਾਰ ਨੇ ਕਿ ਕੋਈ ਬੰਦਾ ਕਿਧੋਂ ਨਹੀਂ ਲਿਆ ਜਾਊਗਾ ਕੱਲੇ ਮਹਾਰਾਸ਼ਟra ਸਰਕਾਰ ਦਾ ਮੁੱਖ ਮੰਤਰੀ 15 ਮੰਦੇ ਨਾਮਿਨੇਟ ਕਰੂਗਾ ਆ ਮੇਰੇ ਚੇਲੇ ਐ ਆ ਚਲਾਉਣਗੇ ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੋਗੇ ਉਹਨਾਂ ਨੇ ਕੰਟਰੋਲ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਹੈ ਜਦੋਂ ਦੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ ਹੈ ਇਲੈਕਸ਼ਨ ਲੜ ਕੇ ਲੋਕਾਂ ਦੀ ਸੰਗਤਾਂ ਦੀ ਵੋਟਾਂ ਨਾਲ ਕਮੇਟੀ ਬਣਾਉਂਦੀ ਹੈ ਤੇ ਅੱਜ ਸੈਂਟਰ ਸਰਕਾਰ ਨੇ ਉਸ ਗੁਰੂ ਘਰ ਤੇ ਕਬਜ਼ਾ ਕਰ ਲਿਆ ਉਹ ਕਮੇਟੀ ਤੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਕੌਮ ਦੀ ਸੰਸਤਾ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਪਈ ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ ਆਪਣੇ ਚ ਗਰੁੱਪイズਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ ਸ੍ਰੀ ਕਾਲ ਤਖਤ ਸਾਹਿਬ ਦੀ ਗਵਾਹੀ ਥੱਲੇ ਸਾਰੀ ਕੌਮ ਇਕੱਠੀ ਹੈ ਉਸ ਬਹਾਦਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਇੱਕ ਹੈ ਕਿਸ ਗੁਰੂ ਘਰਾਂ ਦੀ ਜਿੱਥੋਂ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪਾ ਆਪਣੇ ਹੱਥ ਚ ਕਰ ਲਓ ਤੇ ਆਪਣੇ ਆ ਵੀ ਕੰਟਰੋਲ ਹੋ ਜਾਊਗਾ ਹੁਣ ਤੁਸੀਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਇੱਕ ਹੈ ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਬਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ ਹੋਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਨੇ ਬਣਾ ਮੈਂਬਰ ਕਿਨੇ ਬਣਾਣਾ ਹਰਿਆਣਾ ਕੀ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਕੌਮ ਨਹੀਂ ਕਰਦੀ ਦੇਖੋ ਚਾਰੋਂ ਤਰਫ ਕਬਜ਼ੇ ਹੋ ਗਏ ਐਜੀਪੀਸੀ ਤੇ ਵੀ ਕਬਜ਼ਾ ਕਰਨਾ ਹੈ ਸੀ ਆਤਾ ਆਪਣੇ ਮੈਂਬਰ ਸਭਾ ਨੇ ਕੌਮ ਇਥੇ ਲਖੀਰਲਾ ਕਿਲਾ ਬਚਾ ਲਿਆ ਪਰ ਕਦੋਂ جنگ ਹੋਗੇ ਕਦੋਂ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ ਪਰ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਸਭ ਤੋਂ ਤਾਕਤਵਰ ਫੌਜ ਉਹਨਾਂ ਦੀ ਹੈ ਪਿਛਲੇ ਇੰਨੇ ਸਾਲਾਂ ਤੋਂ ਦੇਖ ਲਓ ਕਿਸੇ ਦੀ ਹਿੰਮਤ ਨਹੀਂ ਸੀ ਤਖਤ ਹਜ਼ੂਰ ਸਾਹਿਬ ਤੱਕ ਪਟਨਾ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਟਵੀ ਐਸਜੀਪੀ ਨੂੰ ਤੋਣ ਦੀ ਕਬਜ਼ਾ ਕਰਨ ਦੀ ਜਦੋਂ ਦੇ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਸਮਝੇ ਲੱਗੇ ਕਿ ਆ ਤਾਂ ਕੁਛ ਇਹਨਾਂ ਦੇ ਤਾਕਤ ਨਹੀਂ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਪਹਿਲੇ ਕੀ ਹੁੰਦਾ ਸੀ ਜੇ ਸਿੱਖੇ ਵਿੱਚ ਮਹਾਰਾਸ਼ਟਰਾ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸਮੱਸਿਆ ਆਉਂਦੀ ਕਿਸੇ ਗੁਰੂ ਘਰ ਦੀ ਸਮੱਸਿਆ ਹੁੰਦੀ ਉਹ ਸਿੱਧਾ ਟੈਲੀਫੋਨ ਕਰਦੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਨੂੰ ਹੁਣ ਪਿੱਛੇ ਜਿਹੜੇ ਆਪਣੇ ਭੈਣ ਭਰਾ ਯੂਪੀ ਗਏ ਸੀ 50 ਸਾਲ ਪਹਿਲੇ 70 ਸਾਲ ਪਹਿਲੇ ਜੰਗਲਾਂ ਨੂੰ ਬਾਦ ਕਰਕੇ ਖੇਤੀ ਕਰ ਰਹੇ ਸੀ ਸਰਕਾਰੀ ਜ਼ਮੀਨ ਤੇ 70 ਸਾਲ ਦੇ ਕਰ ਰਹੇ ਆ ਮਰ ਯੂਪੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵਾਪਸ ਲੈ ਲਈਏ ਸਾਰੇ ਉੱਥੋਂ ਦੇ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਮੈਂ ਚੀਫ ਮਨਿਸਟਰ ਕੋਲੇ ਗਿਆ ਮੀਟਿੰਗ ਕਰਕੇ ਉਸ ਜ਼ਮੀਨ ਵਾਪਸ ਦਵਾ ਕੇ ਆਏ ਸਿੱਕੇ ਵਿੱਚ ਗੁਰੂ ਘਰ ਦੀ ਸਮਝਿਆ ਸੀ ਅਸੀਂ ਉੱਥੇ ਸੁਲਜਾਈ ਮਣੀਪੁਰ ਨਾਲ ਉੱਥੇ ਹੀ ਸਮਝਿਆ ਸੀ ਮੇਰਾ ਮਨ ਤਾਂ ਕਹਿੰਦਾ ਪਾ ਹੈ ਤੁਹਾਡਾ ਇੰਨਾ ਤਗੜਾ ਕਿਲਾ ਸੀ ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ ਐਜੇ ਲੋਕ ਦੇ ਮਗਰ ਲੱਗੇ ਆਪਾਂ ਐਜਾ ਝੂਠਾ ਪ੍ਰਚਾਰ ਦੇ ਮਗਰ ਲੱਗੇ ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ ਜਿਹੜੀ ਜਥੇਬੰਦੀ ਨੇ ਸਗਰੂ ਕਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਐ ਸੀਸ ਦੇਣ ਨੂੰ ਤਿਆਰ ਐ ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕੀ ਨੇ ਬੇਅਦਬੀ ਕਰਾਈ ਤੁਸੀ ਸਾਰੇ ਜੋ ਵੀ ਸਿੱਖ ਹੈ ਸਹੀ ਮਣੇ ਦੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਦੀ ਨਹੀਂ ਕਰ ਸਕਦਾ ਉਹ ਸਿੱਖ ਨਹੀਂ ਆ ਜਿਹੜਾ ਕਰਦਾ ਕਿਹੜੇ ਲੋਕ ਸੀ ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ ਜਿਹੜਾ ਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਪਤਾ ਨਹੀਂ ਸ੍ਰੀ ਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ ਸਭ ਤੋਂ ਸਤਕਾਰਯੋਗ ਸਾਡੀ ਜਥੇਦਾਰ ਸਾਹਿਬ ਹੈ ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ ਕੋਈ ਸਿੱਖ ਨੂੰ ਕਿਸ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ ਹੁਣ ਹਿੰਮਤ ਤਾਂ ਬਣ ਗਈ ਉਹ ਚੀਫ ਮਿਨਿਸਟਰ ਜੇ ਆਪੇ ਕਿ ਗੁਰੂ ਘਰਾਂ ਚ ਆ ਜਾਂਦਾ ਉਹਨੂੰ ਤਾਂ ਕੁਝ ਕਹਿੰਦੇ ਨਹੀਂ ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ ਹੋ ਕੀ ਗਿਆ ਆਪਾਂ ਨੂੰ ਮੈਂ ਸਾਰੇ ਸੰਤ ਮਹਾਪੁਰਖ ਸਾਰੀ ਸੰਸਥਾ ਨੂੰ ਬੇਨਤੀ ਕਰਦਾ ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ ਆਪਣਿਆਂ ਨੂੰ ਨਹੀਂ ਪਛਾਣਦੇ ਦੇਖੋ ਅੱਜ ਦੇ ਦਿਨ ਮੈਸੇਜ ਕੀ ਹੈ ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ ਤੁਸੀਂ ਛੋਡੇ ਸਾਹਿਬ ਜੀ ਦੇ ਬਚਨ ਨੂੰ ਦੇਖ ਲਓ ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ ਤੁਹਾਨੂੰ ਜਾਨ ਥੋੜੀ ਬਚਾ ਦਾਂਗੇ ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ ਭਾਵੇਂ ਜਾਨ ਚਲੇ ਜਾਏ ਇੱਥੇ ਉਸੇ ਧਰਮ ਨੂੰ ਆਪਾਂ कमजोर ਕਰਨ ਵਾਸਤੇ ਤਾਕਤਾਂ ਲਗੀਆਂ ਤੇ ਆਪਾਂ ਪਛਾਣਦੇ ਨਹੀਂ ਕਿਤੇ ਸਿੱਖ ਪੱਗ ਬਣ ਕੇ ਪਰ ਹਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ ਦਿਲੋਂ ਹੋਣਾ ਚਾਹੀਦਾ ਹੈ ਐਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ ਅੱਜ ਕਿੱਥੇ ਬੈਠੇ ਆ ਕਿਦੀ ਝੋਲੀ 'ਚ ਬੈਠੇ ਆ ਉਹਨਾਂ ਦੇ ਝੋਲੀਆਂ 'ਚ ਬੈਠੀਆਂ ਜਿਨ੍ਹਾਂ ਐਸਜੀਪੀਸੀ ਤੋੜੀ ਜਿਨ੍ਹਾਂ ਸਾਰਾ ਗੁਰੂ ਘਰਾਂ ਦੇ ਕਬਜ਼ਾ ਕਰ ਲਿਆ ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ ਕਿ ਜੋ ਗੁਰੂ ਸਬਾ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ ਜੋ ਆਪਣੀ ਸੋਚ ਹੈ ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਦੀ ਗੱਲ ਕਰਦੇ ਹਾਂ ਕਿਸੇ ਨੂੰ ਕੋਈ ਮੁਸ਼ਕਲ ਆ ਜਾਏ ਸਭ ਤੋਂ ਪਹਿਲੇ ਸਿੱਖ ਹੁੰਦਾ ਜਦੋਂ ਭਾਵੇਂ ਗੁਜਰਾਤ ਵਿੱਚ ਅਰਥ ਕੋਈ ਕਾਈ ਸਭ ਤੋਂ ਪਹਿਲੇ ਆਪਣੇ ਭਰਾ ਗਏ ਲੰਗਰ ਲਾਇ ਸੇਵਾ ਲਈ ਜੇ ਕੋਵਿਡ ਆਇਆ ਸਾਈਬਾ ਆਪਣੇ ਨੇ ਕੀਤੀ ਆ ਆਪਾਂ ਨੂੰ ਗੁਰਤੀ ਚ ਮਿਲਿਆ ਹੈ ਸੇਵਾ ਸੰਭਾਲਣਾ ਜ਼ੁਲਮ ਦੇ ਖਿਲਾਫ ਲੜਨਾ ਲੋਕ ਕੀ ਕਹਿੰਦੇ ਹੁੰਦੇ ਸੀ ਜੇ ਕਿਤੇ ਸਿੱਖ ਹੈਗਾ ਉਹ ਕਿਸੇ ਨੂੰ ਹੋਰ ਕੋਈ ਖਤਰਾ ਨਹੀਂ ਹੈ ਆ ਆਪਣੀ ਕੌਮ ਨੂੰ ਬਖਸ਼ਿਸ਼ ਮਿਲੀ ਹੈ ਤੁਸੀਂ ਇੱਕ ਮੈਂ ਬੇਨਤੀ ਕਰਦਾ ਹਾਂ ਉਹੀ ਸੋਚ ਕਾਲੀ ਦਿਲਦੀ ਹੈ ਦੇਖੋ ਜਦੋਂ ਵੱਡੇ ਬਾਦਲ ਸਾਹਿਬ ਚੀਫ ਮਨਿਸਟਰ ਸੀ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਤਾਕਤ ਸਿਆਸੀ ਤਾਕਤ ਹੋਣੀ ਬੜੀ ਜ਼ਰੂਰੀ ਹੈ ਗੁਰੂ ਸਾਹਿਬ ਨੇ ਤਾਂ ਹੀ ਆਪਾਂ ਨੂੰ ਕਿਹਾ ਮੇਰੀ ਪੀਰ ਜਾਨ ਆਪਣੇ ਕੋਲੇ ਸਿਆਸੀ ਤਾਕਤ ਸੀ ਤੇ ਆਪਾਂ ਆ ਜਿੰਨੀਆਂ ਯਾਦਗਾਰਾਂ ਬਣਾ ਚੁੱਕੇ ਬਣਾਈਆਂ ਸਾਰੀਆਂ ਯਾਦਗਾਰ ਇਤਿਹਾਸ ਨੂੰ ਸੰਭਾਲ ਲਿਆ ਆ 50 ਸਾਲ 60 ਸਾਲ ਪਹਿਲੇ ਆਪਣੇ ਕੋਲ ਤਾਂ ਕਿਸੇ ਨੇ ਹੋਰ ਕੋਈ ਸੰਭਾਲ ਲਿਆ ਸਾਰੀਆਂ ਸ਼ਤਾਬ ਦੀਆਂ ਬੜੇ ਧੂਮ-ਧਾਮਣਾ ਬਣਾਉਂਦੇ ਸੀ ਦੁਨੀਆਂ ਦੇ ਕੋਨੇ-ਕੋਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ ਅੰਮ੍ਰitsar ਸਾਹਿਬ ਖਰੀਤਲ ਮੰਡੀ ਨੰ ਮੁਖਸਰ ਸਾਹਿਬ ਤਲਵੰਡੀ ਸਾਹਿਬ ਉਸੇ ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਰ ਕੀਤਾ ਗਿਆ ਖਾਲਸਾ ਜੀ ਉਹਨਾਂ ਨੂੰ ਪਤਾ ਹੀ ਨਹੀਂ 15 ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ ਥੋੜੀ ਸਰਕਾਰ ਕਾਲੀਦਰ ਨੇ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਰ ਕੀਤਾ ਹੈ ਤੁਸੀਂ ਦੇਖੋ ਹੋਲੀ ਸਿਟੀ ਨਹੀਂ ਜਿਨਨੇ ਆਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ ਸੰਭਾਲ ਹੋਈ ਹੈ ਡਵੈਲਪਮੈਂਟ ਹੋਈ ਹੈ 100% ਅਕਾਲੀ ਸਰਕਾਰ ਨੇ ਕੀਤੀ ਹੈ ਅੰਮ੍ਰਿਤਸਰ ਸਾਹਿਬ ਲੈ ਲੋ ਤਲਵੰਡੀ ਸਾਹਿਬ ਉਹ ਲੈ ਲੋ ਗੁਰੂ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਨੇ ਕਿਹਾ ਅਸੀਂ ਮੀਟਿੰਗ ਸੀ ਕੈਬਨਿਟ ਸੀ ਉਹਨਾਂ ਨੇ ਕਿਹਾ ਕਿ ਜਿੱਥੇ-ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਵੈਲਪ ਕਰੋ ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇਓ ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ ਕਿਉਂ ਤੁਹਾਡੇ ਕੋਲੇ ਸਿਆਸੀ ਤਾਕਤ ਸੀ ਸਾਡੀ ਤਾਕਤ ਸੀ ਸੋ ਮੈਂ ਇੱਕੋ ਇੱਕ ਬੇਨਤੀ ਕਰਨਾ ਚਾਹਣਾ ਹੈ ਕਿ ਆਪਾਂ ਇਕੱਠੇ ਹੋਈਏ ਇਕ ਹੋਈਏ ਆਪਣੀ ਸੁਪਰੀਮ ਅਥਾਰਟੀ ਸ਼੍ਰੀ ਕਾਲ ਤਖਸਬ ਹੈ ਉਹਨ ਸ਼੍ਰੀ ਕਾਲ ਤਖਸਬ ਸਾਡੇ ਸਿੰਘ ਸਭਾ ਆਂ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਜਿਹੜਾ ਨਹੀਂ ਸਤਕਾਰ ਕਰਦਾ ਜਿਹੜਾ ਗਲਤ ਬੋਲਦਾ ਸਹੀ ਮੈਨੇ ਤੇ ਕੌਮ ਦਾ ਦੁਸ਼ਮਣ ਹੈ ਤੇ ਆਪਣੇ ਕੋਲੇ ਗੱਠ ਸੋਣੇ ਚਾਹੀਦੇ ਆ ਉਹਨਾਂ ਨੂੰ ਕਹਿਨ ਬਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਰੱਖਣਾ ਹੁਣ ਆਪਣੀ ਮਜਬੂਰੀ ਹੈ ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਆਉਣੀ ਹੈ ਭਾਵੇਂ ਤੱਕ ਹਜ਼ੂਰ ਸਾਹਿਬ ਜੀ ਦੀ ਹੋਵੇ ਭਾਵੇਂ ਤੱਕ ਪਟਨਾ ਸਾਹਿਬ ਜੀ ਦੀ ਹੋਵੇ ਭਾਵੇਂ ਦਿੱਲੀ ਕਮੇਟੀ ਦੀ ਹੋਵੇ ਭਾਵੇਂ ਕਿਤੇ ਵੀ ਹੋਏ ਤਾਂ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਆ ਸ਼ਤਾਬ ਦੀਆਂ ਇੱਕ ਮੌਕਾ ਹੈ ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੇ ਦਿਨ ਹੋਣ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਹੁੰਦਾ ਕੀ ਹੈ ਨਵੀਂ ਪੀੜੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ-ਹੌਲੀ ਭੁੱਲਦਾ ਜਾ ਰਿਹਾ ਹੈ ਜਦੋਂ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜਿਆ ਜਾਊਗਾ ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ ਆਪਣੇ ਜਿਵੇਂ ਬੱਚੇ ਆ ਜਿਵੇਂ ਐਜੂਕੇਸ਼ਨ ਆ ਸਾਰੇ ਵਿੱਚ ਹੁਣ ਹੌਲੀ ਹੌਲੀ ਤੁਸੀਂ ਦੇਖ ਲਓ ਹਰ ਚੀਜ਼ ਵਿੱਚ ਐਜੂਕੇਸ਼ਨ ਵਿੱਚ ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਕਈ ਹੋਰ ਫੈਸਲੇ ਕੀਤੇ ਜਾ ਰਹੇ ਆ ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆਂ ਸ਼ਹੀਦੀ ਦਿਹਾੜਾ ਹੈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਐ ਬੜੇ ਵਧੀਆ ਤਰੀਕੇ ਨੇ ਪੜੇ ਉਹਨਾਂ ਨੇ ਪਿਆਰ ਨਾਲ ਪੂਰੇ ਜੋਰ ਨਾਲ ਪੂਰੀ ਸਾਰਾ ਸਮਾਂ ਉਹਨਾਂ ਨੇ ਇਸ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ ਤੇ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ ਸਮੂਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟਾ ਕੌਮ ਦਾ ਪਾਰਲੀਮੈਂਟ ਹੈ ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ ਆਪਾਂ ਕਿਤੇ ਵੀ ਕੁਝ ਮਰਜ਼ੀ ਹੋ ਜੇ ਜੇ ਕਮੀ ਵੀ ਆ ਜਾਏ ਆਪਣੇ ਲਫ਼ਜ਼ਾਂ ਚ ਨਿਕਲ ਦੱਸ ਨਹੀਂ ਘਵਾਵੇਂ ਕੰਨ ਚ ਆ ਕੇ ਦੱਸ ਦੇ ਬੰਦਾ ਕਿ ਆਹ ਮੁਸ਼ਕਲ ਆ ਗਈ ਆਹ ਕਮੀ ਸਾਨੂੰ ਲੱਗਦੀ ਹੈ ਪਰ ਜਦੋਂ ਆਪਾਂ ਹੀ ਆਪਣੀ ਜਸੇਬੰਦੀਆਂ ਨੂੰ ਭੰਡਣ ਲੱਗ ਜਾਨੇ ਆ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ ਸੋ ਮੈਂ ਜਾਦਾ ਸਮਾਨ ਲੈੰਦਾ ਹੋਇਆ ਸਮੂਚੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਦਾਸ ਬੇਨਤੀ ਕਰਦਾ ਕਿ ਖਾਲਸਾ ਪੰਥ ਨੂੰ ਤੇ ਸਿਰ ਤੇ ਹੱਥ ਰੱਖਣ ਖਾਲਸਾ ਪੰਥ ਨੂੰ ਤਕੜੇ ਹੋ ਕੇ ਜਿਹੜੀ ਕੌਮ ਨੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਜੋ ਮੈਸੇਜ ਦਿੱਤਾ ਹੈ ਭਾਵੇਂ ਸਰਬੱਤ ਦਾ ਭਲਾ ਹੈ ਆਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ ਉਹ ਜੋ ਜੋ ਹੁਕਮ ਗੁਰੂ ਸਾਹਿਬ ਦੇ ਹੈ ਆਪਾਂ ਸਾਰੇ ਖਾਲਸਾ ਪੰਥ ਨੂੰ ਉਸੇ ਦਿਸ਼ਾ ਤੇ ਜਾਣਾ ਚਾਹੀਦਾ ਹੈ ਜੋ ਟੀਚਿੰਗਸ ਆਪਣੇ ਗੁਰੂ ਮਹਾਰਾਜ ਦੇ ਆਪਾਂ ਸਿੱਖਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਯੋਗ ਸਰਦਾਰ ਸੁਖ